ਤੇ ਐਤਕੀ 450 ਸਾਲਾਂ ਤੇ ਚੇਸ ਭਾਲੀ ਇਫਤਖਾਹ ਨੇ ਸੰਗਤਾਂ ਦੇ ਵਿੱਚ ਉਹ ਸਮੂਲੀਅਤ ਕੀਤੀ ਆ ਸਮੂਚੀਆਂ ਸੰਗਤਾਂ ਦਾ ਸਹਿਯੋਗ ਬਾਤ ਤੇ ਸਮੂਹ ਜਥੇਬੰਦੀਆਂ ਦੰਦਮੀ ਟਕਸਾਲ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਕਾਰ ਸੇਵਾ ਵਾਲੇ ਬਾਬੇ ਨਿਰਮਲੇ ਅਦਾਸੀ ਸਿੰਘ ਸੁਭਾਵਾਂ ਤੇ ਸੁਸਾਇਟੀਆਂ ਉਹਨਾਂ ਸਾਰਿਆਂ ਦਾ ਸ਼ੋਮਨੀ ਕਮੇਟੀ ਦਾ ਅੱਜ ਦੀ ਐਕਜੈਕਟਿਵ ਤਹਿਤੋਂ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਤਨ ਮਨ ਤੇ ਧਨ ਦੇ ਨਾਲ ਬਹੁਤ ਵੱਡਾ ਜੋਰਦਾਰ ਪਾਇਆ ਨਾਲ ਅੱਜ ਦੀ ਐਕਜੈਕਟਿਵ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਬਲੋਂ ਪਨਾਏ ਨਰਾਾਤਮਕ ਰਵੱਈਏ ਦੀ ਵੀ ਸਖਤ ਨਿਖੇਧੀ ਕਰਦੀ ਆ ਨਰਾਤਮਕ ਰਵਈਆ ਇਸ ਕਰਕੇ ਆ ਕਿ ਸਾਰੀਆਂ ਗੱਲਾਂ ਡਵੈਲਪਮੈਂਟ ਨਾਲ ਨਹੀਂ ਡਵੈਲਪਮੈਂਟ ਨਾਲ ਨੇ ਸੰਬੰਧਤ ਹੁੰਦੀਆਂ ਪਰ ਸ਼ਤਾਬ ਦੀਆਂ ਬੇਲੇ ਉਸ ਨਗਰ ਨੂੰ ਉਸ ਸ਼ਹਿਰ ਨੂੰ ਵੱਡੀ ਤਰਜੀਹ ਦਿੱਤੀ ਜਾਂਦੀ ਹੈ ਜਿਹਦਾ ਜਿੰਦਾ ਸਬੂਤ ਵਿਹਾਰ ਦੇ ਵਿੱਚ ਸ਼੍ਰੀ ਨਤੀਸ਼ ਕੁਮਾਰ ਜੀ ਆ ਕਿ ਪਟਨਾ ਸਾਹਿਬ ਸ਼ਤਾਬ ਦੀ ਮਨਾਈ ਜਾਂ ਹਜੂਰ ਸਾਹਿਬ ਸ਼ਤਾਬ ਦੀ ਮਨਾਈ ਤੇ ਉੱਥੋਂ ਦੀਆਂ ਸਰਕਾਰਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ ਪਰ ਪੰਜਾਬ ਦੀ ਸਰਕਾਰ ਤਾਂ ਸਾਨੂੰ ਸਿਕਿਉਰਟੀ ਬੜੀ ਮਹੱਇਆ ਕਰਵਾ ਸਕੀ ਇਹ ਮੈਂ ਸਮਝਦਾ ਗੁਰੂ ਸਾਹਿਬ ਦੀ ਅਸੀਸ ਸੀ ਕਿ ਲੱਖਾਂ ਦੀ ਤਦਾਦ ਸੰਤਾਂ ਆਈਆਂ ਕਿਸੇ ਦਾ ਗੁਰੂ ਸਾਹਿਬ ਜੀ ਨੇ ਬਾਲ ਮੇਕਾ ਨਹੀਂ ਹੋਣ ਦਿੱਤਾ ਕੋਈ ਲੈਂਡ ਆਊਟਰ ਦੀ ਸਮੱਸਿਆ ਨਹੀਂ ਆਈ ਪਰ ਸਰਕਾਰ ਨੇ ਘਟ ਨਹੀਂ ਬਜਾਰੀ ਤੇ ਇਹ ਵੀ ਅੱਜ ਦੀ ਜਿਹੜੀ ਐਗਜ਼ੈਕਟਿਵ ਆ ਇੱਕ ਹੋਰ ਨਿੰਦਾ ਕਰਦੀ ਇਹ ਸਰਕਾਰ ਦੀ ਜਿਹੜੀ ਇਹ ਸ਼ਤਾਬ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋ ਜੇ ਦੂਸਰਾ ਕਿਉਂਕਿ ਹੁਣ ਜਿਹੜਾ ਆਉਂਦਾ ਸਮਾਂ ਆ ਉਹਦੇ ਵਿੱਚ 350 ਸਾਲਾਂ ਛੇਦ ਦੀ ਪੁਰਬ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆ ਰਿਹਾ ਜਿਹੜਾ 225 ਨਵੰਬਰ ਦੇ ਵਿੱਚ ਜਿਹੜਾ ਇਹ ਮਨਾਇਆ ਜਾਣਾ 350 ਸਾਲ ਦਾ 350 ਸਾਲ ਤੇ ਸਤਗੁਰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 300 50 ਸਾਲਾ ਗੁਰਤਾ ਗੱਦੀ ਦਿਵਸ ਉਹ ਕਿਉਂਕਿ ਸਤਾਬਦੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਤੇ ਨਾਲ குரு ਤੇਗ বাহাদুর ਪਾਸ਼ਾ ਜੀ ਦੇ ਅਨੰਦ ਸੇਵਾਦਾਰ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਤੇ ਭਾਈ ਸਤੀਦਾਸ ਜੀ ਦਾ ਵੀ 350 ਸਾਲਾ ਇਹ ਸ਼ਹੀਦੀ ਦਿਹਾੜਾ ਜਿਹੜਾ ਆ ਗੁਰੂ ਸਾਹਿਬ ਦਾ ਗੁਰਪੁਰਬ ਦੇ ਤੌਰ ਤੇ ਸ਼ਹੀਦੀ ਪੁਰਬ ਇਹ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾਊਗਾ ਜਿਹਦੇ ਲਈ ਆਉਂਦੇ ਦਿਨਾਂ ਚ ਸਬ ਕਮੇਟੀ ਜਿਹੜੀ ਉਹ ਸਾਰਿਆਂ ਸਮਾਗਮਾਂ ਲਈ ਮਨਾਉਂ ਬਣਾਤੀ ਜਾਊਗੀ ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਵੀ ਸਹਿਯੋਗ ਵਾਸਤੇ ਪ੍ਰਬੰਧ ਵਾਸਤੇ ਤੇ ਜੋਗ ਅਗਵਾਈ ਦੇਣ ਲਈ ਭਾਵੇਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਗਵਾਈ ਕਰਨੀ ਹੈ ਇਹ ਵੀ ਵੱਡੇ ਪੱਧਰ ਤੇ ਮਨਾਈ ਜਾਊਗੀ ਦੂਜਾ ਮਗਾ ਲਿਆ ਸਰਕਾਰ ਵੱਲੋਂ ਸ਼ਲਾਂਗ ਦੇ ਵਿੱਚ ਜਿਹੜੀ ਇੱਕ ਪੰਜਾਬੀ ਕਲੋਨੀ ਆ ਉਥੋਂ ਦੇ ਘਰ ਢਾਉਣ ਲਈ ਤੇ ਗੁਰੂ ਘਰ ਨੂੰ ਢਾਉਣ ਲਈ ਕਾਰਵਾਈ ਹੋ ਰਹੀਆਂ ਦੀਆਂ ਸਰਕਾਰਾਂ ਚਲਾ ਰਹੀਆਂ ਸੀ ਜਿਹਦੇ ਲਈ ਸ਼ਰੋਮਣੀ ਕਮੇਟੀ ਦਾ ਸਾਡਾ ਇੱਕ ਵਫਦ ਮਹਿਤਾ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਉਥੋਂ ਦੇ ਚੀਫ ਆਪਣੇ ਸਕੱਤਰ ਸਾਹਿਬ ਨੂੰ ਤੇ ਉਥੋਂ ਦੇ ਗਵਰਨਰ ਸਾਹਿਬ ਨੂੰ ਉਹ ਮਿਲ ਕੇ ਆਏ ਆ ਤੇ ਇਹ ਵੀ ਕਿਹਾ ਕਿਉਂਕਿ ਲੰਬੇ ਅਰਸੇ ਤੋਂ ਦੇਸ਼ ਦੇ ਆਜ਼ਾਦ ਹੋਣ ਤੋਂ 100 150 ਸਾਲ ਪਹਿਲਾਂ ਦੇ ਉੱਥੇ ਜਿਹੜੇ ਪੰਜਾਬੀ ਵਸਦੇ ਆ ਮੇਰਾ ਖਿਆਲ ਉਹ ਜੇ 1850 ਤੋਂ ਵੀ ਪਹਿਲੇ ਕਹਿ ਲਵਾਂ ਜਾਂ ਇੱਥੇ ਦੇ ਲਗਭਗ ਉਹ ਵਸਦੇ ਆ ਉਹਨਾਂ ਦੇ ਉੱਥੋਂ ਘਰ ਨਾ ਢਾਏ ਜਾਣ ਤੇ ਜਿਹੜਾ ਗੁਰੂ ਘਰ ਆ ਉਹ ਗੁਰੂ ਘਰ ਖਾਸ ਕਰਕੇ ਉੱਥੋਂ ਦੀ ਬਸੋਂ ਨੇ ਬੜੀ ਇਨਦੀਜ ਦੇ ਨਾਲ ਬਣਾਇਆ ਸੀ ਉਹ ਢਾਇਆ ਨਾ ਜਾਵੇ ਸੋ ਇਹ ਵੀ ਜਾ ਕੇ ਸ੍ਰੀ ਹਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਸ਼ਲਾਮਗ ਦੇ ਵਿੱਚ ਜਾੜ ਕੇ ਉਹਨਾਂ ਦੀ ਨਾਲ ਮੀਟਿੰਗ ਕੀਤੀ ਉੱਥੇ ਤੇ ਅੱਜ ਦਾ ਹਾਊਸ ਮੰਗਾ ਲਿਆ ਦੇ ਮੁੱਖ ਮੰਤਰੀ ਸ਼੍ਰੀ ਸੰਗਮਨ ਨੂੰ ਅਪੀਲ ਕਰਦਾ ਕਿ ਗੁਰੂ ਘਰ ਦੀ ਕਾਰਵਾਈ ਜਿਹੜੀ ਆ ਉਹਨੂੰ ਢਾਉਣ ਦੀ ਤੁਰੰਤ ਜਿਹੜੀ ਆ ਰੋਕ ਲਾਈ ਜਾਵੇ ਤੇ ਜਿਹੜੇ ਉੱਥੋਂ ਦੇ ਵਿਸਵਾਹ ਜਿਹੜੇ ਸਥਾਨਕ ਬਸਨੀਕ ਸਿੱਖਿਆ ਉਹਨਾਂ ਦੇਆਂ ਰਹਿਣਸ਼ਿਆਂ ਦਾ ਜਿਹੜਾ ਆ ਉਹ ਵੀ ਤੇ ਉਹਨਾਂ ਦੇ ਆਪਣੇ ਹੱਕਾਂ ਦਾ ਜਿਹੜਾ ਆ ਉਹਦੀ ਵੀ ਜਿਹੜੀ ਆ ਸੁਰੱਖਿਆ ਯਕੀਨੀ ਬਣਾਈ ਜਾਵੇ ਸੋ ਇਹਦੇ ਨਾਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅਬਜੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਔਰ ਉਹਨਾਂ ਦੇ ਨਾਲ ਦੇਸ਼ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਇਹਦੇ ਵਿੱਚ ਕਿਉਂਕਿ ਸਿੱਖਾਂ ਨਾਲ ਉਹ ਕਲੀ ਇਨਵੋਲਵ ਆ ਹੋਰ ਵਿੱਚ ਇਨਵੋਲ ਉਹ ਸਟੇਟ ਦੀ ਸਰਕਾਰ ਨੂੰ ਡਾਇਰੈਕਸ਼ਨ ਦੇਣ ਤਾਂ ਕਿ ਉਥੋਂ ਦੇ ਸਿੱਖਾਂ ਦੀ ਸੁਰੱਖਿਆ ਚ ਕਿੰਨੀ ਬਣਾਈ ਜਾਵੇ ਤੇ ਉਹ ਗੁਰਦੁਆਰਾ ਢਾਉਣ ਦੀ ਜਿਹੜੀ ਪ੍ਰਕਿਰਿਆ ਆ ਉਹ ਤੁਰੰਤ ਰੋਕੀ ਜਾਵੇ ਸੋ ਇਹਦੇ ਨਾਲ ਹੀ ਸਬੰਧਤ ਕਾਲ ਸਤਗੁਰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਵੀ ਜਿਹੜਾ ਉਹ ਪਵਿੱਤਰ ਧਰਤੀ ਕਰਤਾਰਪੁਰ ਦੀ ਧਰਤੀ ਆ ਉਸ ਧਰਤੀ ਦੇ ਸਤਿਗੁਰਾਂ ਨੇ ਲਗਭਗ 18-19 ਸਾਲ ਦਾ ਸਮਾਂ ਉੱਥੇ ਬਤਾਇਆ ਤੇ ਸਿੱਖਾਂ ਦੀ ਚਾਹਨਾ ਵੀ ਆ ਕਿ ਉਹ ਉੱਥੇ ਜਾ ਕੇ ਨਤਮਸਤ ਵੀ ਹੋਣ ਤੇ ਉਹ ਗੁਰਪੁਰਬ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਵੇ ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਨਨਕਾਣਾ ਸਾਹਿਬ ਹੋਇਆ ਉਹ ਕਿਉਂਕਿ ਵੀਜ਼ਾ ਲੈ ਕੇ ਜਾਣਾ ਪੈਂਦਾ ਇੱਥੇ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਜੇ ਨਾ ਉਪਰਾਲਾ ਉੱਤੇ ਕੀਤਾ ਤੁਸੀਂ ਕੋਰੀਡੋਰ ਬਣਾਉਂਦਾ ਧੰਨਵਾਦ ਆ ਤੁਹਾਡਾ ਉਥੋਂ ਦੀ ਪਾਕਿਸਤਾਨ ਦੀ ਸਰਕਾਰ ਦਾ ਵੀ ਤੇ ਇੰਡੀਆ ਦੀ ਸਰਕਾਰ ਦਾ ਵੀ ਪਰ ਪਾਸਪੋਰਟ ਦੀ ਸ਼ਰਤ ਭਾਰਤ ਸਰਕਾਰ ਤੁਰੰਤ ਖਤਮ ਕਰੇ ਕਿਉਂਕਿ ਆਧਾਰ ਕਾਰਡ ਬੰਦੇ ਦੀ ਆਈਡੈਂਟੀਫਿਕੇਸ਼ਨ ਹੈਗੀ ਆ ਤੇ ਨਾਲ ਜਿਹੜਾ ਵੀਜ਼ਾ ਅਪਲਾਈ ਉਹ ਜਿਹੜਾ ਆਨਲਾਈਨ ਅਪਲਾਈ ਕਰਦੇ ਆ ਸੌਭਦਾ ਸੈਂਟਰ ਦੇ ਵਿੱਚ ਉਹ ਵੀ ਖਤਮ ਕੀਤਾ ਜਾਵੇ ਤਾਂ ਕਿ ਸਿੱਖ ਜਿਹੜੇ ਆ ਬੋਹਤਾਰ ਦੇ ਵਿੱਚ ਸਵੇਰੇ ਜਾਣਾ ਸ਼ਾਮ ਨੂੰ ਵਾਪਸ ਆ ਜਾਣਾ ਤੇ ਆਪਣੇ ਪਵਿੱਤਰ ਦਿਹਾੜੇ ਜਿਹੜੇ ਆ ਉੱਥੇ ਜਾ ਕੇ ਉਸ ਧਰਤੀ ਤੇ ਮਨਾਵੇ ਇਹ ਵੀ ਸਰਕਾਰ ਨੂੰ ਸੈਂਟਰ ਦੀ ਸਰਕਾਰ ਨੂੰ ਅੱਜ ਦਾ ਹੌਸ ਜਿਹੜਾ ਆ ਉਹ ਅਪੀਲ ਕਰਦਾ ਇੱਕ ਪਿਛਲੇ ਦਿਨਾਂ ਦੇ ਵਿੱਚ ਬੜੀ ਚਰਚਾ ਬਣੀ ਜਾ ਰਹੀ ਆ ਕਿ ਇੱਕ ਐਮਪੀ ਬਣੀਆ ਨਵੇਂ ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾ ਲੈਣੀ ਸ਼ੁਰੂ ਕਰ ਦਿੱਤੀ ਆ ਤੇ ਮੈਂ ਸਮਝਦਾ ਉਹ ਕਿਤੇ ਬੀਜੇਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ। ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ। ਇੱਕ ਪਿੱਛੇ ਫਿਲਮ ਰਿਲੀਜ਼ ਕੀਤੀ ਆਪਣੇ ਕਰਨ ਦਾ ਇਹ ਨਹੀਂ ਯਤਨ ਕੀਤਾ। ਉਹ ਫਿਲਮ ਸੀ ਐਮਰਜੈਂਸੀ। ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ। ਪਰ ਉਹਦੇ ਵਿੱਚ ਜਿਹੜਾ ਕਰਨਾਤਮਕ ਤੌਰ ਦੇ ਉੱਤੇ ਦੇਖੋ 75 ਦੇ ਵਿੱਚ ਐਮਰਜੈਂਸੀ ਲੱਗੀ 77 ਦੇ ਵਿੱਚ ਉਹ ਖਤਮ ਹੋ ਗਈ ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਯੋਗਦਾਨ ਨਹੀਂ ਪਾਇਆ ਜੇ ਮੈਂ ਕਹਿ ਰਮਾ ਐਮਰਜੈਂਸੀ ਟੁੱਟੀ ਆ ਤੇ ਉਹ ਪੰਜਾਬ ਦੇ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਇਹ ਉਹ ਕਾਰਨ ਸੀ ਜਿਹੜੇ ਸਾਡੇ ਸਵਰਗਵਾਸੀ ਸ਼੍ਰੀ ਜੈ ਪ੍ਰਕਾਸ਼ ਉਹਨਾਂ ਨੇ ਏ ਲੁਧਿਆਣੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ 1970 ਵਿੱਚ ਕਿਹਾ ਸੀ ਕਿ ਜੇ ਅੱਜ ਸਿੱਖੇ ਉਦੋਂ ਬਰਾਲਾ ਨਾ ਕਰਦੇ ਸ਼ਮਣੀ ਕਾਦੀ ਦਾ ਨਾਮ ਉਦੋਂ ਬਰਾਲਾ ਕਰਦਾ ਤੇ ਸ਼ਾਇਦ ਹਾਲੇ ਅਸੀਂ ਜੇਲਾਂ 'ਚ ਰਹਿੰਦੇ ਸੋ ਇਹ ਤਾਂ ਮੇਰਾ ਖਿਆਲ ਤਾਂ ਜੰਮੀ ਵੀ ਨਹੀਂ ਹੋਣੀ ਤੇ ਉਹਦੇ ਵਿੱਚ ਟ੍ਰੇਲਰ ਕੀ ਦੇ ਰਹੀ ਆ ਕਿ ਮੈਂ ਉਦੋਂ ਉੱਥੇ ਸਟੇਜ ਤੇ ਵੀ ਕਿਹਾ ਸੀ ਸਾਡੇ ਕੌਮ ਦੇ ਮਹਾਨ ਸ਼ਹੀਦ ਮਹਾਨ ਨਾਇਕ ਐਮ ਐਨ ਸ਼ਕਾਲਕਟ ਤੋਂ ਦਰਜਾ ਮਿਲਦਾ ਸ਼ੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਕਨਾਂਤਮਕ ਤੌਰ ਤੇ ਅਤਵਾਦੀ ਕਹਿ ਕੇ ਇਹਦੇ ਵੱਲੋਂ ਜਿਹੜਾ ਇਹ ਦਿਖਾ ਲਣਾ ਇਹਦੀ ਬਹੁਤ ਅੱਜ ਦਾ ਹਾਊਸ ਵੀ ਚੇਚੇ ਤੌਰ ਤੇ ਆਬਜੈਕਟਿਵ ਜਿਹੜੀ ਇਹਦੀ ਨਿੰਦਾ ਹੀ ਨਹੀਂ ਕਰਦੀ ਇਹ ਇਹ ਵੀ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹਦੀ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਫਿਰ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਆਪਣਾ ਜੋਰ ਆਪਾਂ ਰੋਸ ਮਜਾਰਾ ਨਹੀਂ ਤੇ ਰੋਸ ਮਜਾਰਾ ਦਾ ਇੱਕ ਬੱਕਰਾ ਹੁੰਦਾ ਤੇ ਅੱਜ ਦੇ ਇਸ ਜੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ ਸੋ ਇਸ ਕਰਕੇ ਇਹ ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਨਾਲ ਸੰਬੰਧ ਜੇ ਕੋਈ ਫਿਲਮ ਆਉਂਦੀ ਪਿੱਛੇ ਆਪਣਾ ਪੰਜਾਬ ਆਇਆ ਜਾਂ ਹੁਣ ਆ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ ਉਸ ਬਿਲਮ ਦੇ ਉੱਤੇ ਦਾ ਕਟ ਮਾਰਨ ਨੂੰ ਤਿਆਰ ਹੋਗਾ ਦਬਾ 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 ਤੇ ਇਹ ਇਹ ਜਿਹੜੀ ਐਮਪੀ ਸਭਾ ਨੂੰ ਇਹਨੂੰ ਦਬਾ ਦਬਾ ਹਰੀ ਝੰਡੀ ਡਿਵੀਜ਼ਨ ਦੇਤੀ ਸੈਂਸਰ ਬੋਰਡ ਨੇ ਭਾਈ ਪਾਈ ਚਲਾਈ ਜਾ ਸਕਦੀ ਹੈ ਇਹ ਤਾਂ ਚਲੋ ਜਿਹੜੀ ਆਪਣੇ ਸਰਕਾਰਾਂ ਉਹਨਾਂ ਦੇ ਦਾ ਕੀਤਾ ਕੱਖ ਨੇ ਹਾਈ ਕੋਰਟ ਦੇ ਵਿੱਚ ਮਸਲਾ ਚੱਲਿਆ ਗਿਆ ਸੋ ਮੇਰਾ ਕਹਿਣ ਤੋਂ ਭਾਵ ਇਹ ਵੀ ਅੱਜ ਦਾ ਹੌਸ ਜਿਹੜਾ ਆਪਣਾ ਅਬਜੈਕਟਿਵ ਆ ਇਹ ਲੋਕ ਸਭਾ ਦੇ ਸਪੀਕਰ ਤੋਂ ਵੀ ਮੰਗ ਕਰਤੀ ਆ ਕਿ ਇਹ ਜਿਹੜੀ ਮर्यादा ਤੋਂ ਉਲਟ ਚੁਣਿਆਂ ਤੇ ਲੋਕਾਂ ਨੇ ਲੋਕ ਸੇਵਾ ਲਈ ਸੀ ਤੇ ਆ ਪਿਛਲੇ ਦਿਨ ਹੀ ਕਿਸਾਨਾਂ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ ਭਾਜੀ ਬਿਲ ਮੁੜ ਕੇ ਹੋਣੇ ਚਾਹੀਦੇ ਆ ਇਹ ਹਵਜੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫ਼ਰਤ ਪੈਲੇ ਸੋ ਇਹ ਵੀ ਅੱਜ ਦਾ ਜਿਹੜਾ ਸਾਡਾ ਹੌਸੇਗਾ ਇਹ ਬੈਠ ਕੇ ਡਿਸਕਸ ਕੀਤਾ ਤੇ ਇਹਦੇ ਵੀ ਨਕੀਦੀ ਕੀਤੀ ਹੈ ਨਕੀਦੀ ਨਹੀਂ ਕੀਤੀ ਇਹਦੇ ਤੇ ਰੋਕ ਲਾਉਣ ਦੇ ਵੀ ਤਰੰਤ ਜਿਹੜੀ ਸਰਕਾਰ ਤੋਂ ਮੰਗ ਕੀਤੀ ਹੈ ਇੱਕ ਸਾਡਾ ਬੜੇ ਲੰਬੇ ਆਸਤੇ ਤੋਂ ਭਾਵੇਂ ਸਾਡਾ ਦਿੱਲੀ ਮਿਸ਼ਨ ਉਹ ਉੱਥੇ ਦਿੱਲੀ ਵਿੱਚੇ ਚੱਲ ਰਿਹਾ ਪਰ ਅੱਜ ਜੈਕਟ ਨੇ ਫੈਸਲਾ ਕੀਤਾ ਕਿ ਇਸ ਮਿਸ਼ਨ ਨੂੰ ਤੇ ਉੱਥੇ ਜਿਹੜੇ ਸਾਡੇ ਕੋਈ ਜਾਂਦੇ ਬੇਰਪੰਦੇ ਜਿਨ੍ਹਾਂ ਨੂੰ ਕਮਰਿਆਂ ਦੀ ਲੋੜ ਹੁੰਦੀ ਹੈ ਉਥੇ ਇੱਕ ਜ਼ਮੀਨ ਖਰੀਦੀ ਜਾਵੇ ਤਾਂ ਕਿ ਉਥੇ ਖੂਬਸੂਰਤ ਇਮਾਰਤ ਵੀ ਹੋਵੇ ਜਿੱਥੇ ਰਹਿਣ ਦਾ ਪ੍ਰਬੰਧ ਵੀ ਹੋਵੇ ਤੇ ਸਾਡਾ ਦਿੱਲੀ ਜਿਹੜਾ ਮਿਸ਼ਨ ਹੈ ਸਿੱਖ ਮਿਸ਼ਨ ਉਹ ਵੀ ਸਫਲਤਾਪੂਰਵਕ ਚੱਲੇ ਭਾਵੇਂ ਸਫਲਤਾਪੂਰਵਕ ਚੱਲ ਰਿਹਾ ਉਹ ਪਰ ਫੇਰ ਵੀ ਅੱਜ ਦੇ ਓਬਜੈਕਟਿਵ ਦੇ ਵਿੱਚ ਫੈਸਲਾ ਹੋਇਆ ਵੀ ਇਹਦੇ ਲਈ ਉਥੋਂ ਕੋਈ ਵੀ ਜਿਹੜਾ ਪ੍ਰਾਪਰਟੀ ਵੇਚਦੇ ਉਹਨਾਂ ਦੇ ਨਾਲ ਅਚੇਚੇ ਤੌਰ ਤੇ ਗੱਲ ਕਰਕੇ ਉਹ ਜ਼ਮੀਨ ਤਨੰਤ ਖਰੀਦ ਲਈ ਜਾਵੇ ਤਾਂ ਕਿ ਵਧੀਆ ਜਿਹੜਾ ਉਹ ਪ੍ਰਬੰਧ ਦਿੱਲੀ ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲ ਸਕੇ ਇੱਕ ਸਾਡੇ ਭਾਵੇਂ ਲੰਬੇ ਅਰਸੇ ਦੀ ਸਾਡੀ ਇੱਕ ਚੱਲਦੀ ਅਕੈਡਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਉਸ ਬੰਦਾ ਸਿੰਘ ਬਹਾਦਰ ਦੀ ਡਿਫੈਂਸ ਅਕੈਡਮੀ ਦੇ ਵਿੱਚੋਂ ਐਤਕੀ ਸਾਡੇ ਦੋ ਬੱਚੇ ਪਾਸ ਹੋ ਕੇ ਐਨਡੀਆ ਦੇ ਵਿੱਚ ਗਏ ਆ ਜਿੱਥੇ ਉਹਨਾਂ ਬੱਚਿਆਂ ਦੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਭਵਿੱਖ ਲਈ ਚੰਗੇ ਭਵਿੱਖ ਲਈ ਅਸੀਂ ਧੰਨਵਾਦ ਕਰਦੇ ਹਾਂ ਨਾਲ ਇਹ ਵੀ ਯਤਨ ਕਰਾਂਗੇ ਕਿ ਉਹ ਸਿੱਖ ਚਿਹਰਿਆਂ ਨੂੰ ਵੱਧ ਤੋਂ ਵੱਧ ਦਸਤਾਰ ਧਾਰੀਆਂ ਨੂੰ ਅਗਲੇ ਸ਼ੈਸ਼ਨਾਂ ਦੇ ਵਿੱਚ ਜਿਹੜੀ ਆ ਉਹਦੇ ਵਿੱਚ ਜਿਹੜੀ ਉਹ ਸਾਰੀ ਵਾਈਟ ਦਿੱਤੀ ਜਾਵੇ ਇੱਕ ਪਿਛਲੇ ਦਿਨੀ ਮੈਂ ਤੇ ਜਥੇਦਾਰ ਾਕਾਦ ਤੱਕ ਸਾਹਿਬ ਤੇ ਭਾਈ ਪਰੋਂ ਆਮ ਸਿੰਘ ਜੀ ਸਿਆਲਗਾ ਸੀ ਭਾਈ ਰਾਜੋਵਾਨਾ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ ਉਸ ਮੁਲਾਕਾਤ ਦੇ ਵਿੱਚ ਫਿਰ ਕੁਝ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਉਹਦੇ ਲਈ ਫਿਰ ਕਿਉਂਕਿ ਰਾਜੋਵਾਨਾ ਸਾਹਿਬ ਤੇ ਉਹਨਾਂ ਦੀ ਭੈਣ ਉਹ ਵਿਚਾਰੀ ਬਿਮਾਰ ਹੋਣ ਦੇ ਬਾਵਜੂਦ ਵੀ ਦੌੜ ਭੱਜ ਕਰਦੀ ਆ ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਉਹਨਾਂ ਵੱਲੋਂ ਜਿਹੜੀ ਆ ਦੁਬਾਰਾ ਰਿਵਿਊ ਲਈ ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਆ ਉਹ ਸਰਕਾਰ ਨੇ ਲਾਗੂ ਨਹੀਂ ਕੀਤਾ ਤੇ ਉਹਦੇ ਲਈ ਅਸੀਂ ਪਟੀਸ਼ਨ ਦੁਆਰਾ ਜਿਹੜੀ ਆ ਰਾਜਵਾਨਾ ਸਾਹਿਬ ਵੱਲੋਂ ਉਹ ਪਾਈ ਗਈ ਉੱਥੇ ਉਹ ਪਟੀਸ਼ਨ ਕੋਈ ਮਾਰਸੀ ਪਟੀਸ਼ਨ ਨਹੀਂਗੀ ਜਾਂ ਉਹ ਕੋਈ ਹੋਰ ਪਾਰਲੀਮੈਂਟ ਨਹੀਂ ਉਹ ਇਸ ਕਰਕੇ ਆ ਵੀ 2022 ਦਾ ਜਿਹੜਾ ਫੈਸਲਾ ਉਹਨੂੰ 3 ਸਾਲ ਹੀ ਲਗਭਗ ਹੋ ਚੱਲੇ ਆ ਉਹਦੀ ਸਰਕਾਰ ਨੂੰ ਡਾਇਰੈਕਸ਼ਨ ਸੀ ਕਿ ਤਤ ਤਤ ਕੋਈ ਸਮੇਂ ਅਨੁਕੂਲ ਫੈਸਲਾ ਲੈ ਲਿਆ ਜਾਵੇ ਪਰ ਉਹ ਲਿਆ ਨਹੀਂ ਤੇ ਹੁਣ ਉਹ ਪਟੀਸ਼ਨ ਸਾਡੀ ਜਿਹੜੀ ਉਹ ਲਿਸਟ ਹੋ ਗਈ ਆ ਤੇ ਸੁਪਰੀਮ ਕੋਰਟ ਦੇ ਵਿੱਚ ਨੋਟਸ ਵੀ ਇਹਨਾਂ ਨੂੰ ਸਰਕਾਰਾਂ ਨੂੰ ਹੋ ਗਿਆ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੇ ਵਿੱਚ ਇਹ ਵੀ ਅੱਜ ਫੈਸਲਾ ਹੋਇਆ ਕਿ ਅਸੀਂ ਬੰਦੀ ਸਮਿਨਾ ਲੈ ਸਮੂਚਿਆਂ ਲਈ ਆਪਣੀ ਬਚਨ ਬਾਤਾਂ ਦਹਰਾਉਨੇ ਆ ਕਿ ਅਸੀਂ ਉਹਨਾਂ ਦੀ ਰਿਹਾਈ ਲਈ ਪੁਰ ਜੋੜ ਸਿਰ ਜੋੜ ਜਿਹੜੇ ਆ ਤੋੜ ਯਤਨ ਜਿਹੜੇ ਆ ਉਹ ਕਿਤੇ ਜਾਣਗੇ ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਜੇ ਤੁਸੀਂ ਵੀ ਸਮਾਂ ਕੱਢ ਕੇ ਆਏ ਆ ਗੁਰੂ ਸਾਹਿਬ ਕਿਰਪਾ ਕਰਨ ਇਹ ਜਿਹੜਾ ਸਮਾਂ ਚੱਲ ਰਿਹਾ ਇਹ ਕਿਉਂਕਿ ਹੁਣ ਨਵੇਂ ਸਿਰੇੋਂ ਫੇ ਚੌਂਡ ਵੀ ਹੋਣੀਆਂ ਤੇ ਉਹਦੇ ਲਈ ਕੋਈ ਫੈਸਲਾ ਨਹੀਂ ਹਾਲੇ ਅਸੀਂ ਕੀਤਾ ਉਹ ਫਿਰ ਅਗਲੀ ਮੀਟਿੰਗ ਦੇ ਦੇਖਾਂਗੇ ਜਾਂ ਸਮੇਂ ਦੇ ਨਕੂਲ ਜਿਹੜਾ ਹੋਊਗਾ ਪਰ ਤੁਹਾਡਾ ਸਾਰਿਆਂ ਦਾ ਫੇਰ ਦਿਲ ਦੀਆਂ ਡਿਗਾਈਆਂ ਤੋਂ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਤੁਸੀਂ ਆਪਣਾ ਸ਼ੇਅਰ ਕੀਤਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਿਸ਼ਨ ਹੈ ਦੋਸਤੋ ਇੱਕ ਨਾ ਭੁਨੇ ਹੁਣੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੁੱਤ ਹੈਗਾ ਜਿਹੜੀ ਜਹਾਦੀ ਨੇ ਉਹਨਾਂ ਨੇ ਘੋਦ ਦੇ ਉੱਤੇ ਚੜ ਕੇ ਉਸ ਦੀ ਸੋਪਾਨ ਕੀਤੀ ਹੈ ਤੇ ਨਾਲ ਦੀ ਨਾਲ ਉਹੋ ਜਿਹੜਾ ਤੁਹਾਡਾ ਸੀਗਾ ਉਹਦਾ ਮੂਹ ਕਾਲਾ ਕੀਤਾ ਹੈ ਮਾ ਮੇਰਾ ਆਪਣਾ ਛੰਡਾ ਜਿਹੜਾ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਚੜਾ ਹੈ ਮੇਰੇ ਮੈਂ ਮੈਨੇ ਜਾਣਕਾਰੀ ਚ ਨਹੀਂ ਇਦਾਂ ਦੀ ਗੱਲ ਆਈ ਪਰ ਫਿਰ ਵੀ ਤੁਹਾਡੇ মিডিਏ ਜਿਹੜੇ ਜੇ ਆਈ ਆ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਦਾ ਮਹਾਰਾਜਾ ਸੀ ਤੇ ਜੇ ਇਦਾਂ ਦੀਆਂ ਕੋਈ ਕਰਦਾ ਹੈ ਉਥੇ ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਹੈ ਤੇ ਸਰਕਾਰ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਇੱਕ ਪ੍ਰਧਾਨ ਜੀ ਕੱਲ ਬਟਾਲਾ ਦਾ ਕਿਹੜੇ ਸਾਹਤਕ ਚਲ ਰਹੇ ਨੇ ਕਿੰਨੇ ਨੇ ਅਮਰੀਕਾ ਦੇ ਵਿੱਚ ਕਿਹਾ ਕਿ ਸਾਨੂੰ ਦਸਤਾਰ ਲਾਉਣ ਦੇ ਨਹੀਂ ਕਿਹਾ ਗਿਆ ਕਿ ਚੈਟਿੰਗ ਕਰਨ ਲਈ ਦਸਤਾਰ ਪਾਓ ਪੰਜ ਘੰਟੇ ਮਨ ਲਈ ਸੋਚਦੇ ਰਹਨਾ ਤੇ ਦੇਖੋ ਇਹ ਜਿਹੜੇ ਦਸਤਾਰ ਆ ਸਿੱਖਾਂ ਦਾ ਟਕਾੜ ਆ ਦਸਤਾਰ ਲਾਉਣ ਨੂੰ ਕੋਈ ਵੀ ਬੰਦਾ ਮਜਬੂਰ ਨਹੀਂ ਕਰ ਸਕਦਾ ਸਾਡੀ ਲੜਾਈ ਵੀ ਇਸ ਗੱਲ ਦੀ ਹੈ ਜੀ ਕਿ ਵਿਦੇਸ਼ਾਂ ਦੇ ਵਿੱਚ ਤਾਂ ਕੋਈ ਬੰਦਾ ਇਦਾਂ ਦੀ ਗੱਲ ਕਰ ਲਵੇ ਉਹਨੂੰ ਵੀ ਅਸੀਂ ਬਹੁਤ ਸਖਤ ਲਫ਼ਜ਼ਾਂ ਦੇ ਵਿੱਚ ਸਖਤ ਨਿੰਦਾ ਕਰਦੇ ਆ ਕਿ ਦਸਤਾਰ ਲਾਉਣ ਦਾ ਦਸਤਾਰ ਦਾ ਅੱਜ ਕੱਲ ਸਕੈਨ ਸਾਰਾ ਹੋ ਜਾਂਦਾ ਬੰਦੇ ਦਾ ਸਰੀਰ ਵਿੱਚ ਸਕੈਨ ਹੋ ਜਾਂਦਾ ਸਾਰਾ ਕੁਝ ਹੋ ਜਾਂਦਾ ਤੇ ਬਾਅਦ ਸਾਨੂੰ ਅਫਸੋਸ ਹੁੰਦਾ ਕਿ ਕਈ ਵਾਰੀ ਸਾਡੇ ਕਕਾਰਾਂ ਦੇ ਸਮਾਨ ਦੇ ਵਿੱਚ ਇਥੋਂ ਦੀਆਂ ਸਰਕਾਰਾਂ ਵੀ ਜਿਹੜੇ ਸਾਡੇ ਦਖਲਅੰਦਾਜ਼ੀ ਕਰਦੀਆਂ ਫਿਰ ਉਹ ਬਾਹਰਲੇ ਜਿਹੜੇ ਆ ਸਰਕਾਰਾਂ ਦਾ ਜਥੇਬੰਦੀਆਂ ਉਹ ਫਿਰ ਕਹਿੰਦੀਆਂ ਤੁਹਾਡੇ ਆਪਣੇ ਮੁਲਕ 'ਚ ਆ ਕੁਝ ਹੋ ਰਿਹਾ ਸੋ ਮੈਂ ਇੱਕ ਹੋਰ ਨਿੰਦਾ ਵੀ ਕਰਦਾ ਜੇ ਦਸਤਾਰ ਲਾਉਣ ਲਈ ਕਿਹਾ ਗਿਆ ਕਿਉਂਕਿ ਹੁਣ ਦਾ ਜਾਂਦਰਤੰਤਰ ਇਦਾਂ ਦੇ ਆ ਗਿਆ ਕੱਲੀ-ਕੱਲੀ ਚੀਜ਼ੇ ਸਕੈਨ ਜਿਦਾ ਕਹ ਲਓ ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ ਸੋ ਇਸ ਕਰਕੇ ਉਹਨਾਂ ਦੀ ਸਰਕਾਰ ਜਿਹੜੀ ਵੀ ਉੱਥੇ ਹੈਗੀ ਉਹਨਾਂ ਨੇ ਵੀ ਅਪੀਲ ਕਰਦਾ ਕਿ ਸਿੱਖ ਕੱਲੇ ਦਸਤਾਰ ਇਹ ਸ਼ਾਨ ਦੀ ਨਿਸ਼ਾਨੀ ਨਹੀਂ ਸਾਡਾ ਇੱਕ ਤਾਰ ਵੀ ਆ ਇਹਦੇ ਨਾਲ ਖਲਵਾੜ ਨਾ ਕੀਤਾ ਜਾਵੇ ਜਿੰਨੀ ਗੱਲ ਤਾਂ ਕਾਲਜ ਦੇ ਵਿੱਚ ਇੱਕ ਸਿੱਖ ਵਿਦਿਆਰਥੀ ਦੀ ਦਸਤਾਰ ਲਈ ਇਹ ਮਿਲਿੰਦੀ ਨਹੀਂ ਕੰਮ ਦੇਖੋ ਉਹਦੇ ਲਈ ਵੀ ਅਸੀਂ ਯਤਨ ਕਰ ਰਹੇ ਹਾਂ ਕਿਉਂਕਿ ਦਸਤਾਰ ਮੈਂ ਪਹਿਲਾਂ ਵੀ ਕਿਹਾ ਸਾਤ ਸੂਰਤ ਦਸਤਾਰ ਸਿਰਾ ਇਹ ਸਿੱਖ ਦੀ ਪਰਵਾਸਾ ਆ ਪਰ ਕਈ ਵਾਰੀ ਮਸਲੇ ਜਿਹੜੇ ਆ ਉਹ ਇਸ ਤਰ੍ਹਾਂ ਚੱਕ ਲੈਨੇ ਆ ਆਪਾਂ ਵੀ ਸ਼ਾਇਦ ਮੈਂ ਹੀ ਹੀਰੋ ਆ ਤਾਂ ਬਾਕੀ ਸ਼ਾਇਦ ਗੋਲੇ ਹੀ ਆ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਇਤਾਲੇ ਤੇ ਸਿੱਖਾਂ ਦੇ ਕਿਤੇ ਵੀ ਜਿਆਦਤੀ ਹੁੰਦੀ ਉਹਦੇ ਲਈ ਹਮੇਸ਼ਾ ਖੜੀ ਆ ਤਾਂ ਹਮੇਸ਼ਾ ਖੜੀ ਰਹੋ ਪ੍ਰਧਾਨ ਜੀ ਭਗਵੰਤ ਮਾਨ ਸਰਕਾਰ ਨੇ ਇਸ ਤਾਪੀਆਂ ਵੇਲੇ ਕੋਈ ਵੀ ਇਹ ਤਰ੍ਹਾਂ ਦਾ ਸਹਿਯੋਗ ਨਹੀਂ ਦਿੱਤਾ ਜਾਂਦਾ ਕੋਈ ਆਫਸਰ ਮਾਰਦਨ ਦਿੱਤਾ ਜਾਂਦਾ ਸਹੂਲਤ ਕਿੱਥੋਂ ਦਿੱਤਾ ਨਹੀਂ ਪਹਿਲਾਂ ਜਿੱਦਦਾ ਬਤਾ ਫਾਇਦਾ ਦਿੱਤਾ ਰਿਹਾ ਵਧੀਆ ਗੱਲ ਹੈ ਪਰ ਸਿੱਖ ਸੰਗਤਾਂ ਦੇ ਇਹ ਕੰਮ ਕਰ ਰਹੀਆਂ ਹਨ ਤਾਂ ਤੁਸ਼ਮਾਨ ਉਸ ਦੀ ਬੱਲੇ ਦੇ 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 ਦੇਖੋ ਬਹਿੰਤੀ ਇਹ ਆ ਗੁਰੂ ਸਹਿਬਾਨ ਸਾਰੇ ਮਨੁੱਖਤਾ ਦੇ ਸਾਂਝੇ ਦੇ ਸਿੱਖ ਪੰਥ ਦੇ ਬਾਣੀ ਆ ਖਾਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਸੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ 450 ਸਾਲਾ ਤੇ ਮੈਨੂੰ ਲੱਗਦਾ ਸੀ ਵੀ ਸਾਰਿਆਂ ਨੂੰ ਸਾਰੇ ਕਾਰ ਛੱਡ ਕੇ ਸਰਕਾਰ ਨੂੰ ਇਹਦੇ ਵਿੱਚ ਇੱਕ ਮੀਟਿੰਗ ਸਾਧ ਕੇ ਆਪਣੇ ਤੌਰ ਤੇ ਕਰ ਲੈਣ ਦੇ ਜਦੋਂ ਸ਼ੌਮਣੀ ਕਮੇਟੀ ਨਾਲ ਜੇ ਕੋਈ ਰੰਜਸ਼ ਆਉਣਾ ਦੀ ਅਸੀਂ ਤਾਂ ਰੱਖਦੇ ਨੇ ਅਸੀਂ ਤਾਂ ਦੇਖੋ ਲੰਗਰ ਵੀ ਚਲਾਉਂਦੇ ਸੰਗਤ ਤੇ ਪੰਗਤ ਚੱਲਦੀ ਕੋਈ ਆ ਜਾ ਉੱਥੇ ਦੇਖਿਆ ਥੋੜਾ ਜਾਂਦਾ ਵੀ ਕੌਣ ਆਇਆ ਪਰ ਸਰਕਾਰ ਦਾ ਮੁੰਡਲਾ ਫਰਜ਼ ਬਣਦਾ ਸੀ ਜਿਹੜਾ ਸਰਕਾਰ ਉਹ ਫਰਜ਼ ਨਿਭਾਉਣ ਦੇ ਵਿੱਚ ਬਿਲਕੁਲ ਫੇਲ ਹੋਈ ਆ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਤਾਂ ਇੱਕ ਡਿਵੈਲਪਮੈਂਟ ਬਖਰਾ ਇਸ਼ੂ ਸੀ ਇੱਥੇ ਦਾ ਲੈਂਡ ਆਊਟਰ ਲਈ ਸਾਡੇ ਇਹ ਤਾਂ ਗੁਰੂ ਸਾਹਿਬ ਆ ਮੈਂ ਤਾਂ ਸਮਝਦਾ ਸਾਖਸ਼ਾਤ ਵਰਤੇ ਆ ਕਿ ਐਡੇ ਵੱਡੇ ਕੱਠ ਤੇ ਸਾਰਿਆਂ ਨੇ ਕਿਸੇ ਪੱਟ ਤੋਂ ਵੀ ਗੁਰੂ ਸਾਹਿਬ ਨੇ ਕੋਈ ਕਮਜ਼ੋਰੀ ਨਹੀਂ ਆਉਣ ਦਿੱਤੀ ਕੋਈ ਕਿਸੇ ਦਾ ਬਾੜ ਨਹੀਂ ਪਿੰਗਾ ਹੋਇਆ ਤੇ ਇਟਸੈਲਫੇ ਜੇ ਲੋਕ ਕਹਿ ਰਹੇ ਸ ਤੇ ਮੈਂ ਕਹਿੰਦਾ ਲੋਕ ਮੈਂ ਠੀਕੇ ਜਾ ਰਹੇ ਹਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ ਜੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਗੁਰੂ ਸਾਹਿਬਾਂ ਤਾਂ ਸਾਰਿਆਂ ਦੇ ਆ ਠੀਕ ਆ ਸਾਡੇ ਸੇਖਾਂ ਦੇ ਸਾਡੀ ਗੁਰੂ ਸਾਹਿਬ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ ਆ ਪਰ ਜਿਹਲੇ ਉਥੇ ਆਪਾਂ ਜਾਂਦੇ ਗੁਰੂ ਘਰ ਦੇ ਵਿੱਚ ਤੇ ਉਥੇ ਪੁੱਛਿਆ ਥੋੜਾ ਜਾਂਦਾ ਵੀ ਤੂੰ ਕਿਹੜੇ ਧਰਮ ਨਾਲੇ ਤੇ ਕਿਹੜੀ ਪਾਰਟੀ ਨਾਲੇ ਸਾਰਿਆਂ ਨਾਲ ਇੱਕੋ ਜਿਹਾ ਕਿਦਾਂ ਜਾਂਦਾ ਤੇ ਮੈਂ ਸਮਝਦਾ ਇਹ ਬਹੁਤ ਇੱਕ ਮਾੜੀ ਮੇਰੇ ਘਰ ਇਤਿਹਾਸ ਚ ਕਦੇ ਪਹਿਲੀ ਵਾਰੀ ਹੋਈ ਹੋਣੀ ਆ ਫਿਰ ਜਦੋਂ ਵੀ ਸ਼ਤਾਬਦੀ ਆਈ ਆ ਇੱਥੇ ਸੀਨੀਅਰ ਮਿਨਿਸਟਰ ਕਾਂਸਲ ਦੇ ਵੀ ਰਹੇ ਆ ਇੱਥੇ ਸੀਨੀਅਰ ਮਿਨਿਸਟਰ ਕਾਲੀਦਾ ਦੇ ਵੀ ਰਹੇ ਆ ਸ਼ੇਰ ਤੋੜ ਯਤਨ ਕਰਦੇ ਰਹੇ ਹਰੇਕ ਸ਼ਬਾਬ ਦੀ ਲਈ ਪਰ ਐਤ ਕੀ ਦਾ ਜਿਦਾ ਇਹਨਾਂ ਨੇ ਪਾਸਾ ਹੀ ਵੱਟ ਰਿਹਾ ਪਿਛੋਕਣ ਕਮੇਟੀ ਦੇ ਨਾਲ ਸ਼ਾਇਦ ਕੋਈ ਬੈਰ ਹੀ ਕਮਾਉਣ ਵਾਲੀ ਗੱਲ ਹੋ ਗਈ ਇਹਨਾਂ ਦੀ ਬਾਹਰ ਸ਼ੋਮਣੀ ਕਮੇਟੀ ਨਾਲ ਨਹੀਂ ਅਸੀਂ ਪ੍ਰਬੰਧ ਕਰਤਾ ਸੀਗੇ ਸ਼ਬਾਬ ਦੀਆਂ ਗੁਰੂ ਸਾਹਿਬਾਨਾਂ ਦੀਆਂ ਸੀ ਉਹਦੇ ਚ ਯੋਗਦਾਨ ਪਾਉਣਾ ਚਾਹੀਦਾ ਸੀ ਪ੍ਰਧਾਨ ਜੀ ਫਿਲਮਾਂ ਦੀ ਆਪਾਂ ਵਿਰੋਧਤਾ ਕਰਦੇ ਰਹਿੰਦੇ ਆ ਪੰਜਾਬ ਦੇ ਵਿੱਚ ਫਿਲਮਾਂ ਰੁਕ ਜਾਂਦੀਆਂ ਨੇ ਪਰ ਬਾਹਰ ਲੱਗ ਜਾਂਦੀਆਂ ਨੇ ਐਮ ਐਸ ਜੀ ਫਿਲਮ ਵੀ ਸੀ ਆਪਾਂ ਪੂਰਾ ਉਹਦਾ ਫਰੋਥ ਕੀਤਾ ਪੰਜਾਬ ਚ ਨਹੀਂ ਲੱਗੀ ਪਰ ਬਾਹਰ ਚੱਲ ਗਈ ਜੇ ਐਮਰਜੈਂਸੀ ਪਹਿਲਾਂ ਪੰਜਾਬ ਚ ਨਾ ਲੱਗੇ ਮਾਰ ਚਾ ਉਹ ਲੀਨ ਹੋ ਜਾਂਦੀ ਆ ਉਹਦਾ ਕੀ ਤਰ੍ਹਾਂ ਵੀ ਚਲੋ ਬਾਹਰਲੇ ਸਿੱਖ ਵੀ ਇਸ ਗੱਲ ਤੋਂ ਵੇਰਿਆ ਅਸੀਂ ਨਹੀਂ ਇੱਥੇ ਵੇਰ ਜਿਹੜੇ ਦਿੱਲੀ ਚ ਆ ਕੇ ਦੇ ਹੋਸਟੇਟਾਂ ਦੇ ਵਿੱਚ ਵੀ ਬੈਠੇ ਆ ਉਹ ਵੀ ਸਾਰੇ ਇਸ ਗੱਲ ਤੋਂ ਵੇਰਿਆ ਤੇ ਅਸੀਂ ਉਹਨਾਂ ਨੂੰ ਵੀ ਪ੍ਰੇਰਣਾ ਕਰਾਂਗੇ ਭਈ ਦਿੱਕਤ ਕੀ ਆ ਦਿੱਕਤ ਇਹ ਆਉਂਦੀ ਆ ਭਈ ਜਿਸਲੇ ਕੋਈ ਸਿੱਖ ਇਸ਼ੂ ਆਉਂਦਾ ਉਹਨੂੰ ਬੱਕਰਾ ਟਰੀਟ ਕੀਤਾ ਜਾਂਦਾ ਉਹ ਜ਼ਖਮ ਦੇਣ ਵਾਲੇ ਵੀ ਜਿਹੜੇ ਭਾਵੇਂ ਕੋਈ ਸੀਨ ਹੋਣ ਉਹ ਜ਼ਰੂਰ ਅੰਕਿਤ ਕਰਨਗੇ ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸਮੁੱਚੇ ਤੌਰ ਤੇ ਸਾਰੀਆਂ ਧਾਰਮਿਕ ਜਨੀਆਂ ਵੀ ਫਿਲਮਾਂ ਉਹ ਜੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਤੇ ਉਹਨਾਂ ਦਾ ਇੱਕ ਪੈਨਲ ਬਣਾ ਲਓ ਸਿੱਖ ਧਰਮ ਨਾਲ ਸਿੱਖਾਂ ਦਾ ਪੈਨਲ ਲੈ ਲਓ Hindu ਧਰਮ ਦਾ Hindu ਪੈਨਲ ਲੈ ਲਓ ਕੋਈ ਮੁਸਲਮਾਨਾਂ ਦਾ ਉਹਨਾਂ ਲੈ ਲਓ ਕਿਸੇ ਹੋਰ ਧਰਮ ਦਾ ਉਹਨਾਂ ਲੈ ਲਓ ਖਲਵਾੜ ਦਾ ਨਾ ਕਰੋ ਤੇ ਜੇ ਆਪਾਂ ਖਲਵਾੜ ਕਰਦੇ ਹਾਂ ਡੰਮੀ ਜਿਹਾ ਕਰੈਕਟਰ ਦਿਖਾ ਲ ਕੇ ਸਿੱਖ ਦੀ ਦਤਾਰ ਕਿਸੇ ਤਰ੍ਹਾਂ ਦੀ ਜਾਂ ਹੋਰ ਤੇ ਉਹ ਫਿਰ ਇੱਕ ਖਲਵਾੜ ਕਰਨ ਵਾਲੀ ਗੱਲ ਹੀ ਆ ਸੋ ਇਸ ਕਰਕੇ ਇਹਨਾਂ ਨੂੰ ਚਾਹੀਦਾ ਆ ਭਈ ਇਹ ਇਹ ਤੇ ਤੁਰੰਤ ਲਗਾਮ ਲਾਉਣ ਇਹ ਜਿਹੜੀ ਫਿਲਮਾਂ ਚੱਲਣਾਂ ਦਿੱਤੀ ਜਾਂਦੀ ਹੈ ਕਿ ਤੁਸੀਂ ਲੋਕਾਂ ਨੂੰ ਵੀ ਅਪੀਲ ਕਰ ਸਕਦੇ ਹੋ ਕਿ ਇਹ ਫਿਲਮ ਨਾ ਵੇਖਣ ਤਾਂ ਕਿ ਲੋਕੀ ਫਿਲਮ ਦੇਖਣ ਵਾਸਤੇ ਨਾ ਜਾਣਗੇ ਆ ਖੋਦੀਓ ਕੋਟ ਬੋਜੇਗੀ ਨਾ ਉਹਦੇ ਪੈਸੇ ਉੱਤੇ ਖੰਣਗੇ ਤੇ ਆਉਣ ਵਾਲੇ ਸਮੇਂ 'ਚ ਨਾ ਹੀ ਕੋਈ ਐਗੋਜੀ ਫਿਲਮ ਬਣਾਉਣ ਦਾ ਅਸੀਂ ਯਤਨ ਕਰੇਗਾ ਕਿਉਂਕਿ ਤੁਹਾਡੀ ਤੁਹਾਡੀ ਜਿਹੜੀ ਆਵਾਜ਼ ਹੈ ਉਹ ਵਿਦੇਸ਼ਾਂ ਤੱਕ ਪਹੁੰਚ ਰਹੀ ਹੈ ਤੁਹਾਨੂੰ ਸਾਰੇ ਲੋਕ ਦੇਖ ਰਹੇ ਨੇ ਤੁਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਸਿੱਖ ਕੌਮ ਨੂੰ ਅਪੀਲ ਕਰਨਾ ਚਾਹੁੰਦੇ ਹੋ ਅਸੀਂ ਤਾਂ ਦੇਖੋ ਤੁਸੀਂ ਤਾਂ ਦੇਖਣ ਦੀ ਗੱਲ ਕਰਦੇ ਅਸੀਂ ਤਾਂ ਕਿੰਨੇ ਦੇਖਣ ਤੱਕ ਦੀ ਨੌਬਤੇ ਨਾ ਆਵੇ ਇਹ ਤਾਂ ਤੁਰੰਤ ਜਿਹੜਾ ਬੈਨ ਲਾਉਣਾ ਚਾਹੀਦਾ ਹੈ ਜੀ ਅਸੀਂ ਵਿਦੇਸ਼ਾਂ 'ਚ ਗੱਲ ਕਰ ਰਹੇ ਹਾਂ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਜਿਹੜੇ ਆ ਉਹ ਵੀ ਆਪਣਾ ਇਸ ਗੱਲ ਤੋਂ ਤਾਂ ਵਿਰੋਧ ਸਾਰੇ ਕਿਉਂਕਿ ਦੇ ਕੋਈ ਬੰਦਾ ਕੋਸ਼ਿਸ਼ ਕਰੀ ਜਾਵੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੇ ਇੱਕ ਸਿੱਖ ਇਮਜ ਆ ਸਿੱਖ ਹੀਰੋ ਆ ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਕੋਈ ਵੀ ਬੰਦਾ ਕਿਸੇ ਕਿਸੇ ਦਾ ਵੀ ਖਲਵਾੜ ਕਰਦਾ ਤੇ ਸਿੱਖ ਦੇਸ਼ 'ਚ ਬੈਠਾ ਵਿਦੇਸ਼ 'ਚ ਬੈਠਾ ਆ ਉਹ ਪੜਕਦਾ ਤਾਂ ਹੈਗਾ ਹੀ ਤਾਂ ਮੈਂ ਤਾਂ ਕਿਹਾ ਦੇਖਣ ਤੱਕ ਨਾ ਉਤ ਆਪੇ ਨਾ ਸਰਕਾਰ ਆਪੇ ਪਿੱਛੇ ਨੂੰ ਆੜ ਦੇ ਬਹੁਤ ਬਹੁਤ ਧੰਨਵਾਦ ਕੋਈ ਨਹੀਂ ਹਾਲੇ ਹਾਲੇ ਹੈਗਾ ਟਾਈਮ ਦੇਖੋ ਇੱਕ ਹੋਰ ਮੀਟਿੰਗ ਹੋਏਗੀ ਤਾਂ ਅੱਜ ਹਾਲੇ